ਆਪਣੀ ਕ੍ਰਿਸ਼ਨਾ ਵਾਚ ਦੁਕਾਨ ਹੈ ਜੀ, ਘੜੀਆਂ ਦਾ ਤੇ ਕੰਮ ਹੈ ਇੱਥੇ ਆਪਣਾ। ਪ੍ਰੇਮ ਪ੍ਰਧਾਨ ਮਾਰਕੀਟ ਦੇ ਬਿਲਕੁਲ ਸਾਹਮਣੇ ਹੈ। ਰੋਜ਼ ਰੂਟੀਨ ਜਿਵੇਂ ਆਮ ਦੁਕਾਨਾਂ ਖੋਲ੍ਹਦੇ ਆ, ਉਵੇਂ ਹੀ ਸਵੇਰੇ ਆ ਕੇ 8:30 8:45 ਵਜੇ ਦੁਕਾਨ ਖੋਲ੍ਹੀ ਤਾਂ ਦੇਖਿਆ ਵੀ ਅੰਦਰ ਪਾੜ ਲੱਗਿਆ ਹੋਇਆ ਜੀ, ਸਮਾਨ ਸਾਰਾ ਬਿਖਰਿਆ ਪਿਆ ਹੈਗਾ। ਕੁਛ ਕੈਸ਼ ਪਿਆ ਸੀ, ਉਹ ਹੈ ਨਹੀਂਗਾ, ਡੀਵੀਆਰ ਹੈ ਨਹੀਂਗਾ, ਕੈਮਰਿਆਂ ਦੇ ਉੱਤੇ ਕਟਿੰਗ ਕੀਤੀ ਵੀ ਹੈ ਜੀ।
ਕਿੰਨਾ ਕੀ ਕੈਸ਼ ਪਿਆ ਸੀ? ਕਿੰਨੇ ਕੁ ਵਜੇ ਕੈਮਰੇ ਬੰਦ ਹੋਏ?
ਕੈਸ਼ ਕੁਛ ਕੁ ਗੱਲੇ 'ਚ ਹੁੰਦਾ ਜੀ 8-10 ਹਜ਼ਾਰ ਰੁਪਏ, ਉਹ ਨਹੀਂ ਹੈਗਾ ਜੀ, ਤੇ ਬਾਕੀ ਕੁਛ ਕੈਸ਼ ਰੱਖਿਆ ਹੋਇਆ ਸੀਗਾ ਆਪਦਾ ਪੇਮੈਂਟਾਂ ਦੇਣ ਲਈ, ਉਹ ਹੈ ਨਹੀਂਗਾ ਜੀ।
ਕਿੰਨਾ ਸੀਗਾ ਉਹ?
ਉਹ ਹੈਗਾ ਸੀ 2-3 ਲੱਖ ਰੁਪਏ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਪ੍ਰਸ਼ਾਸਨ ਨੂੰ ਕਹਾਂਗੇ ਵੀ ਇਹ ਚੋਰੀਆਂ ਚਕਾਰੀਆਂ ਰੋਕੀਆਂ ਜਾਣ ਤੇ ਸਾਨੂੰ ਕਰਵਾਇਆ ਜਾਵੇ ਜੀ।
ਮੇਨ ਇਹ ਮਾਰਕੀਟ ਹੈ।
ਹਾਂਜੀ।
ਪੀਸੀਆਰ ਵਗੈਰਾ ਦਾ ਕੋਈ ਇੰਤਜ਼ਾਮ ਨਹੀਂ ਇੱਥੇ ਨਜ਼ਰ ਆ ਰਿਹਾ ਤੁਹਾਨੂੰ?
ਨਹੀਂ, ਅੱਗੇ ਹੈ ਜੀ ਕੋਈ ਵਾਰਦਾਤ ਤਾਂ ਹੋਈ ਨਹੀਂ ਜੀ। ਬਾਕੀ ਪੀਸੀਆਰ ਸ਼ਾਮ ਨੂੰ ਤਾਂ ਗੇੜੇ ਮਾਰਦੀ ਹੈਗੀ, ਪਰ ਇਹ ਨਹੀਂ ਪਤਾ ਲੱਗਦਾ ਵੀ ਕਦੋਂ ਕੀ ਵਾਰਦਾਤ ਹੋ ਜਾਂਦੀ ਹੈ।
ਇਹ ਕਿੰਨੇ ਕੁ ਵਜੇ ਦੀ ਘਟਨਾ, ਰਾਤ ਦੀ ਜਾਂ
ਇਹ ਰਾਤ ਦੀ ਹੋਣੀ ਹੈ ਸਰ, ਕਿਉਂਕਿ ਅਸੀਂ ਸ਼ਾਮੀ ਬੰਦ ਕਰਕੇ ਚਲੇ ਜਾਂਦੇ ਆ 7:30 8 ਵਜੇ। ਸਵੇਰੇ 8:30 ਤੋਂ 9 ਵਜੇ ਖੋਲ੍ਹਣ ਦਾ ਟਾਈਮ ਹੈ ਜੀ। ਉਵੇਂ ਰੂਟੀਨ 'ਚ ਬੰਦ ਕਰਕੇ ਗਏ ਆ, ਉਵੇਂ ਰੂਟੀਨ 'ਚ ਆ ਕੇ ਸਵੇਰੇ ਖੋਲ੍ਹੀ ਹੈ। ਖੋਲ੍ਹਣ ਦਾ ਪਤਾ ਲੱਗਿਆ, ਫਿਰ ਆਂਢੀਆਂ ਗੁਆਂਢੀਆਂ ਬੁਲਾਇਆ ਤਾਂ ਸਾਰੇ ਸਾਥ ਆਏ ਆ ਜੀ।
ਸਰ, ਕਿੱਥੋਂ ਪਾੜ ਲਗਾਇਆ ਤੇ ਕਿਵੇਂ ਲਗਾਇਆ ਗਿਆ, ਤਾਂ ਪਤਾ ਲੱਗਿਆ ਕੁਛ ਹੈ ਜਾਂ ਕੁਛ?
ਪਾੜ ਸਰ ਸੈਂਟਰ ਦੇ ਵਿੱਚੋਂ ਲਗਾਇਆ ਗਿਆ, ਪਿੱਛੇ ਇੱਕ ਸ਼ਟਰ ਹੈ ਜੀ, ਉਹ ਚੱਕ ਕੇ ਉਦੋਂ ਬਾਅਦ ਇੱਧਰ ਪਾੜ ਲਾਇਆ ਗਿਆ। ਪਰਲੀ ਦੁਕਾਨ 'ਚ ਵੀ ਪਾੜ ਲਾਇਆ ਗਿਆ, ਪਰ ਉਹ ਖਾਲੀ ਸੀਗੀ।
ਤੇ ਕਿੱਥੇ ਤੱਕ ਪਾੜ ਲੱਗਿਆ ਜੀ ਇਹ?
ਪਾੜ ਤਾਂ ਕਾਫੀ ਵੱਡਾ ਸਰ।
ਇੱਕ ਮਿੰਟ, ਮੰਦਰ ਵਾਲੀ ਜਗ੍ਹਾ ਵੀ ਕਹਿ ਦੋ ਨਾਲ।
ਹਾਂ, ਮੰਦਰ ਵਾਲੀ ਜਗ੍ਹਾ ਦੇ ਵਿੱਚ ਲੱਗਿਆ ਹੋਇਆ ਜੀ।
ਕਿਹੜਾ ਪਾੜ ਲੱਗਿਆ, ਕਿੱਥੋਂ ਤੋਂ ਕਿੱਥੇ ਤੱਕ ਲੱਗਿਆ ਜੀ?
ਇਹ ਮੰਦਰ ਵਾਲੀ ਜਗ੍ਹਾ ਤੋਂ ਲੈ ਕੇ ਨੀਚੇ ਤੱਕ ਲੱਗਿਆ ਹੋਇਆ ਜੀ।
ਮੇਰਾ ਨਾਮ ਗੋਪਾਲ ਕ੍ਰਿਸ਼ਨ ਹੈ ਜੀ। ਅਸੀਂ ਸਾਡੇ ਨਾਲ ਲੱਗਮੀ ਦੁਕਾਨ ਕ੍ਰਿਸ਼ਨਾ ਆਪਟੀਕਲ ਵਾਲੀ ਦੁਕਾਨ ਹੈ ਜੀ, ਵਾਚ ਕੰਪਨੀ। ਤੇ ਇਹਨਾਂ ਦੀ ਜਿਹੜੀ ਦੁਕਾਨ ਹੈ, ਇਹ ਅਸੀਂ ਸਵੇਰ ਜਦੋਂ ਆਏ 9, 9:30 ਵਜੇ, ਉਦੋਂ ਆ ਕੇ ਦੇਖਿਆ ਦੁਕਾਨ ਜਦੋਂ ਸ਼ਟਰ ਚੱਕਿਆ, ਅੰਦਰਲੇ ਪਾਸੇ ਸ਼ਟਰ ਦੇ ਪਾੜ ਲੱਗਿਆ ਹੋਇਆ ਸੀਗਾ, ਜਿਹਦੋਂ ਕਿ ਬਹੁਤ ਹੀ ਭਾਰੀ ਕੈਸ਼ ਦਾ ਨੁਕਸਾਨ ਹੋ ਗਿਆ। ਤੇ ਅੰਦਰੋਂ ਜਿਹੜਾ ਪਿਛਲੇ ਪਾਸੇ ਦੀ ਆਏ ਨੇ, ਉਹ ਕੰਧ ਟੱਪ ਕੇ, ਕੰਧ ਟੱਪਣ ਤੋਂ ਬਾਅਦ ਇਹਨਾਂ ਨੇ ਕੰਧ ਟੱਪਣ ਤੋਂ ਬਾਅਦ ਅੰਦਰਲੇ ਪਾਸੇ ਇੱਕ ਸ਼ਟਰ ਲੱਗਿਆ ਸੀ, ਛੋਟਾ ਸ਼ਟਰ ਪੱਟਿਆ। ਛੋਟਾ ਸ਼ਟਰ ਪੱਟ ਕੇ ਉਸ ਤੋਂ ਬਾਅਦ ਇਹਨਾਂ ਨੇ ਦੁਕਾਨ 'ਚ ਵੜ ਗਏ। ਉਹ ਦੁਕਾਨ ਖਾਲੀ ਸੀਗੀ। ਉਹ ਖਾਲੀ ਦੁਕਾਨ ਦੇ ਵਿੱਚੋਂ ਜਦੋਂ ਵੜ ਗਏ ਅੰਦਰ, ਉਹਨਾਂ ਨੇ ਦੇਖਿਆ ਖਾਲੀ ਹੈ, ਉਹਨਾਂ ਨੇ ਨਾਲ ਲੱਗਵੀਂ ਦੁਕਾਨ ਦੇ ਵਿੱਚ ਪਾੜ ਲਾ ਲਿਆ। ਨਾਲ ਲੱਗਵੀਂ ਦੁਕਾਨ ਦੇ ਵਿੱਚ ਪਾੜ ਲਾ ਕੇ ਬਹੁਤ ਜ਼ਿਆਦਾ ਕੈਸ਼ ਦਾ ਨੁਕਸਾਨ ਕਰ ਗਏ।
ਡੀਵੀਆਰ ਵਗੈਰਾ ਜੀ?
ਨਾਲ ਉਹ ਡੀਵੀਆਰ ਵੀ ਚੱਕ ਕੇ ਲੈ ਗਏ। ਕੈਮਰੇ ਦੀਆਂ ਤਾਰਾਂ ਕੱਟੀਆਂ ਪਈਆਂ ਨੇਗੀਆਂ, ਡੀਵੀਆਰ ਵੀ ਚੱਕ ਕੇ ਲੈ ਗਏ। ਪੁਲਿਸ ਆਈ ਸੀਗੀ, ਉਹ ਆਪਦੀ ਕਾਰਵਾਈ ਕਰ ਰਹੀ ਹੈ।
ਕਿਵੇਂ ਦੇਖਦੇ ਹੋ, ਲਗਾਤਾਰ ਚੋਰਾਂ ਵੱਲੋਂ ਅੰਜਾਮ ਦਿੱਤੇ ਜਾ ਰਹੇ, ਕਿਵੇਂ ਦੇਖਦੇ ਹੋ?
ਅਸੀਂ ਤਾਂ ਜੀ ਬਹੁਤ ਬੁਰੇ ਹਾਲਤ 'ਚ ਜੀ ਰਹੇ ਹਾਂ। ਸਾਡੇ ਦੁਕਾਨਦਾਰਾਂ ਦੀ ਕੋਈ ਜੂਨ ਨਹੀਂ ਹੈਗੀ। ਅਸੀਂ ਸਾਰੇ ਬੱਸ ਸਟੈਂਡ ਰੋਡ ਦੇ ਦੁਕਾਨਦਾਰ ਪ੍ਰਸ਼ਾਸਨ ਵਾਂਗੂ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਨਾ ਕੋਈ ਸੇਫਟੀ ਦਾ ਦਿੱਤਾ ਜਾਵੇ ਕੋਈ। ਅਸੀਂ ਇੰਨਾ ਟੈਕਸ ਭਰਦੇ ਹਾਂ, ਹਾਊਸ ਟੈਕਸ ਅਸੀਂ ਭਰਦੇ ਹਾਂ, ਇਨਕਮ ਟੈਕਸ ਅਸੀਂ ਭਰਦੇ ਹਾਂ, ਸੇਲ ਟੈਕਸ ਅਸੀਂ ਭਰਦੇ ਹਾਂ, ਕਿਸੇ ਪਾਸੇ ਵੀ ਸਾਨੂੰ ਕੋਈ ਸੁਵਿਧਾ ਨਹੀਂ ਹੈਗੀ। ਛੋਟੇ ਦੁਕਾਨਦਾਰਾਂ ਨੂੰ ਖਾਸ ਕਰ ਜੇ ਵੀ ਕੋਈ ਵੀ ਮਾੜੀ ਜਿਹੀ ਸਮੱਸਿਆ ਆਉਂਦੀ ਹੈ, ਸਾਡੇ ਦੁਕਾਨਦਾਰਾਂ ਨੂੰ ਆ ਕੇ ਤੰਗ ਕੀਤਾ ਜਾਂਦਾ ਹੈਗਾ। ਪਰ ਹੁਣ ਅਸੀਂ ਸਾਡੇ ਵੱਸ ਤੋਂ ਬਾਹਰ ਹੋਇਆ ਪਿਆ ਕੰਮ, ਸਾਨੂੰ ਕੰਮ ਕਰਨ ਦੀ ਇੱਥੇ ਰਿਹਾ ਨਹੀਂ ਕੋਈ, ਦੱਸ ਨਹੀਂ ਸਕਦੇ ਕਿੰਨੇ ਔਖੇ ਹਾਂ ਅਸੀਂ ਉਰੇ।
ਇਹ ਕ੍ਰਿਸ਼ਨਾ ਬਾਚ ਦੁਕਾਨ ਦਾ ਨਾਂ, ਇਹ ਪ੍ਰੇਮ ਪ੍ਰਧਾਨ ਮਾਰਕੀਟ ਦੇ ਸਾਹਮਣੇ ਬਿਲਕੁਲ ਬੱਸ ਸਟੈਂਡ ਰੋਡ ਬਰਨਾਲਾ ਤੇ। ਅਸੀਂ ਇਹਨਾਂ ਨੇ ਸਾਨੂੰ ਤਕਰੀਬਨ 20 ਕੁ ਮਿੰਟ ਪਹਿਲਾਂ ਇਤਲਾਹ ਦਿੱਤੀ ਆ। ਅਸੀਂ ਨਾਲ ਦੀ ਨਾਲ ਮੌਕੇ ਤੇ ਮੇਰੀ ਪੁਲਿਸ ਪਾਰਟੀ ਸਮੇਤ ਮੈਂ ਇੱਥੇ ਪਹੁੰਚਿਆ, ਮੌਕਾ ਮੁਲਾਹਜ਼ਾ ਕੀਤਾ ਗਿਆ। ਇਹ ਦੁਕਾਨ ਦੇ ਬਸ ਸਾਈਡ ਤੋਂ ਇੱਕ ਕੰਧ ਤੋੜ ਕੇ ਪਾੜ ਲਾ ਕੇ, ਇੱਕ ਖਾਲੀ ਦੁਕਾਨ ਸੀ, ਪਿੱਛੇ ਪਲਾਟਾਂ ਵਿੱਚ ਦੀ ਕੋਈ ਨਾਮਲੂਮ ਜਿਹੜੇ ਸ਼ਖਸ ਨੇ ਉਹ ਇਸ ਦੁਕਾਨ ਦੇ ਵਿੱਚ ਅੰਦਰ ਵੜੇ ਆ। ਤੇ ਇਹਨਾਂ ਦੇ ਦੱਸਣ, ਜਦੋਂ ਹੁਣ ਅਸੀਂ ਇਹਨਾਂ ਦੇ ਆਨਲਾਈਨ ਕੈਮਰੇ ਚੈੱਕ ਕੀਤੇ ਨੇ ਤੇ ਕੈਮਰਿਆਂ ਦੇ ਵਿੱਚ ਇਹਨਾਂ ਦਾ ਤਕਰੀਬਨ 6 ਵਜੇ ਜਿਹੜਾ ਮੰਨ ਲਓ ਉਹ ਬੰਦ ਹੋਇਆ ਹੈਗਾ ਤੇ ਕੈਮਰਾ, ਤੇ ਉਹ ਮੰਨ ਲਓ ਹੁਣ ਅਸੀਂ ਇਹਨਾਂ ਦਾ ਕੈਮਰੇ ਦੇਖ ਕੇ ਪਿੱਛੇ ਦੀ ਕਿੱਥੋਂ ਵੀ ਪੜਤਾਲ ਕਰ ਰਹੇ ਹਾਂ। ਇਸ ਸੰਬੰਧੀ ਜੇ ਕੋਈ ਤੱਥ ਸਾਹਮਣੇ ਆਉਣਗੇ ਉਹਦੇ ਵਿਰੁੱਧ ਤਾਂ ਇਹਨਾਂ ਦਾ ਬਿਆਨ ਲਿਖ ਕੇ ਕਾਰਵਾਈ ਕੀਤੀ ਜਾਵੇਗੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਇਹਨਾਂ ਦਾ?
ਚੋਰਾਂ ਵੱਲੋਂ ਡੀਵੀਆਰ
ਇਹਨਾਂ ਦੇ ਦੱਸਣ ਮੁਤਾਬਕ ਜੀ 10,000 ਰੁਪਈਆ ਗੱਲੇ ਸੀ ਦੀ, ਬਾਕੀ ਕੋਈ ਨੇ ਘੜੀਆਂ ਵਗੈਰਾ ਜੋ ਹੈਗੀਆਂ ਤੇ ਉਹਨਾਂ ਉਹ ਸਾਨੂੰ ਹਜੇ ਦੇਖਦੇ ਹਾਂ ਵੀ ਚੈੱਕ ਕਰਾਂਗੇ। ਇਸ ਤੋਂ ਇਲਾਵਾ ਕੁਝ ਰਕਮ ਵੀ ਦੱਸਦੇ ਨੇ ਵੀ ਕੋਈ ਰਜਿਸਟਰੀ ਕਰਾਉਣ ਵਾਸਤੇ ਰੱਖੀ ਸੀ, ਤੇ ਉਸ ਸੰਬੰਧੀ ਅਸੀਂ ਇਹਨਾਂ ਤੋਂ ਸਟੇਟਮੈਂਟ ਲੈ ਕੇ।
ਕਿੰਨੀ ਸੀਗੀ ਰਕਮ ਉਹ ਜਿਹੜੀ?
ਇਹਨਾਂ ਦੇ ਦੱਸਣ ਮੁਤਾਬਕ ਇਹ 2-3 ਲੱਖ ਰੁਪਈਆ ਦੱਸਦੇ ਆ ਜੀ, ਤੇ ਇਹਨਾਂ ਨੂੰ ਸਟੇਟਮੈਂਟ ਇਹਨਾਂ ਦੀ ਲਿਖ ਕੇ ਤੇ ਨਾ ਜਿਹੜੇ ਚੋਰੀ ਸੰਬੰਧੀ ਨਾਮਲੂਮ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਜਲਦੀ ਹੀ ਚੋਰੀ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ।
ਡੀਵੀਆਰ ਵੀ ਨਾਲ ਲੈ ਗਏ ਨੇ ਚੋਰ?
ਹਾਂ, ਇਹਨਾਂ ਦੇ ਦੱਸਣ ਤਾਂ ਡੀਵੀਆਰ ਵੀ ਨਾਲ ਲੈ ਗਏ ਜੀ।